ਇਹ ਸਰੀਰ ਵੀ ਤੇਰਾ।
ਚੀਜ਼ ਪਈ ਹੁੰਦੀ ਹੈ ਸਾਡੀ ਦਹਿਲੀਜ਼ ਦੇ ਉੱਤੇ। ਜਾਦੂ ਸੁਪਨਿਆਂ ਅਤੇ ਖਜ਼ਾਨਿਆਂ ਬਾਰੇ ਇੱਕ ਬਹੁਤ ਹੀ ਵਧੀਆ ਕਿਤਾਬ ਸੁਪਨਸਾਜ਼, ਜਿਹੜੀ ਲਿਖੀ ਹੈ ਪਾਲੋ ਕੋਹਲੋ ਦੁਆਰਾ ਅਤੇ ਉਹਦਾ ਅਨੁਵਾਦ ਕੀਤਾ ਹੈ ਪੰਜਾਬੀ ਵਿੱਚ ਸਰਦਾਰ ਦਲਬੀਰ ਸਿੰਘ ਜੀ ਨੇ। ਜ਼ਰੂਰ ਪੜ੍ਹਿਓ ਸੁਪਨਿਆਂ ਅਤੇ ਖਜ਼ਾਨਿਆਂ ਬਾਰੇ, ਬਹੁਤ ਵਧੀਆ ਕਿਤਾਬ ਹੈ।
ਉਹ ਦੱਸ ਕਿਹੜੀ ਗੱਲ ਦਾ ਹੈ? ਇੱਥੇ ਸਭ
ਜ਼ਿੰਦਗੀ ਦੇ ਤਜਰਬਿਆਂ ਨੂੰ ਸਿੱਖਣਾ ਚਾਹੁੰਦੇ ਹੋ ਤਾਂ ਜ਼ਰੂਰ ਪੜ੍ਹਿਓ ਕਿਤਾਬ ਸੁਪਨਸਾਜ਼।
ਇੱਥੇ ਸਭ ਹੀ ਕਿਰਾਏਦਾਰ ਨੇ ਓ।
ਜ਼ਿੰਦਗੀ ਦੇ ਤਜਰਬਿਆਂ ਨੂੰ ਸਿੱਖਣਾ ਚਾਹੁੰਦੇ ਹੋ ਤਾਂ ਜ਼ਰੂਰ ਪੜ੍ਹਿਓ ਕਿਤਾਬ ਸੁਪਨਸਾਜ਼।
ਮੇਲਾ ਵੇਖ ਕੇ ਤੁਰ ਜਾਣਾ, ਇੱਥੇ ਪੱਕਾ ਨਹੀਂ ਟਿਕਾਣਾ। ਇਹ ਜੰਕਸ਼ਨ ਗੱਡੀਆਂ।
ਤੁਹਾਡੀ ਹੋਣੀ ਕੀ ਹੁੰਦੀ ਹੈ ਤੇ ਤੁਹਾਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ, ਕਿਵੇਂ ਉਹ ਤੁਹਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦੀ ਹੈ, ਇਸ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਜ਼ਰੂਰ ਪੜ੍ਹਿਓ ਕਿਤਾਬ ਸੁਪਨਸਾਜ਼।
ਨਹੀਂ ਟਿਕਾਣਾ, ਇਹ ਜੰਕਸ਼ਨ ਗੱਡੀਆਂ ਦਾ, ਲੱਗਿਆ ਰਹਿਣਾ ਆਉਣਾ ਜਾਣਾ, ਛੱਡ ਦੇ ਨਫ਼ਰਤਾਂ ਨੂੰ।